ਵਾਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪਹਿਲਾ ਸ਼ੰਤ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਧੀਰਤ ਲਾਵਣ ਜਾਓ तीरथ नामा तीरथ शब्द विचार ਅੰਤਰ ਗਿਆਨ ਹੈ ਤੀਰਥ ਨਾਵਣ ਜਾਓ ਤੀਰਥ ਨਾਮਾ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ ਸਾਚਾ ਤਾ ਤਾਨ ਤੀਰਥ 10 ਪੁਰਬ ਸਦਾ ਦਸਾਹਰਾ ਹਉ ਨਾਮ ਹਰਿ ਕਾ ਸਦਾ ਜਾਚੋ ਦੇਹ ਪ੍ਰਾਪਤ ਕਰਨੀ ਤਾਰਾ ਸੰਸਾਰ ਰੋਗੀ ਨਾਮ दारु ਮੈਲ ਲਾਗ ਸਚ ਬਿਨਾ ਗੁਰਵਾਕ ਨਿਰਮਲ ਸਦਾ ਚਾਨਣ ਨਿਤ ਸਾਚ ਤੀਰਥ ਮਜਨਾ ਸਾਚ ਨ ਲਾਗੈ ਮੈਲ ਕਿਆ ਮਲ ਤੋਈਆ ਗੁਨੇ ਹਾਰ ਪਰੋਏ ਕਿਸ ਕਉ ਰੋਈਆ ਵਿਚਾਰ ਮਾਰ ਤਰਹ ਤਰ ਉਲਟ ਜohn ਨਾ ਆਵੇ ਆਪ ਪਾਰਸ ਪਰਮਤਿਆਨੀ ਸਾਜ ਸਾਚੇ ਪਾਵੇ ਆਨੰਦ ਅਨੰਦ ਨ ਹਰਖ ਸਾਚਾ ਦੁੱਖ ਕਿਲ ਵਿਖ ਪਰ ਹਰੇ ਸੱਚ ਨਾਮ ਪਾਇਆ ਗੁਰ ਦਿਖਾਇਆ ਨਾ ਨਾਹੀ ਸੱਚ ਮਨੇ ਸੰਗਤ ਮੀਤ ਮਿਲਾਪ ਪੂਰਾ ਨਾਵਣੋ ਗਾਵ ਗਾਵਨਾਰ ਸ਼ਬਦ ਸੁਹਾਵਣੋ ਸਾ ਨਾਹੀ ਸਾਚੇ ਮਨ ਸਤਗੁਰ ਉਹ ਨਦਾਨ ਦਇਆ ਮਤੇ ਪਿਰ ਸੰਗ ਪਾਵੈ ਸਹਜ ਨਾਵੈ ਬੇੜੀ ਤਾ ਸੰਗਮ ਸਤ ਸਤੇ ਆਰਾਧੇ ਕੰਕਾਰ ਸਾਚਾ ਨਿਤ ਦੇ ਚੜਾ ਸਵਾਇਆ ਗਤ ਸੰਗ ਮੀਤਾ ਸੰਤ ਸੰਗਤ ਕਰ ਨਦਰ ਮੇਲ ਮਿਲਾਇਆ ਕਹਣ ਕਹ ਸਭ ਕੋਏ ਕੇ ਬੜ ਆਖੀਆ ਹਉ ਮੂਰਖ ਨੀਚ ਅਜਾਣ ਸਮਝਾ ਸਾਖੀਆ ਸੱਚ ਗੁਰ ਕੀ ਸਾਖੀ ਅੰਮ੍ਰਿਤ ਬਾਖੀ ਇੱਕ ਮਨ ਮੰਨਿਆ ਮੇਰਾ ਕੂਚ ਕਰ ਹੈ ਆਵੇ ਵਿਕਲਾਦੇ ਸਬਦ ਸੱਚਾ ਗੁਰ ਮੇਰਾ ਆਖਣ ਤੋਟ ਨਾ ਭਗਤ ਪੰਡਾਰੀ ਪਰ ਪਰ ਰਹਾ ਸੋਈ ਨਾਨਕ ਸੱਚ ਕਹ ਬੇਨਤੀ ਮਨ ਮਾਝ ਸੱਚ ਸੋਈ ਨਾ ਭਗਤ ਪੰਡਾਰੀ ਘਰ ਕੋ ਰਹਾ ਸੋਈ ਨਾਨਕ ਸੱਚ ਕਾ ਬੇਨੰਤੀ ਮਨ ਮੰਨ ਜਾ ਸੱਚ ਸੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਾਸਰੀ ਮਹੱਲਾ ਪਹਿਲਾ ਸ਼ੰਤ ਇੱਕ ਓ ਔਂਕਾਰ ਸਤਗੁਰ ਪ੍ਰਸਾਦ ਤੀਰਥ ਨਾਵਣ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਓ ਗੁਰੂ ਗੁਰੂ ਪਿਆਰੇ ਗੁਰਸਵਾਰੀ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਜਗਤ ਗੁਰੂ ਧੰਨ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਹੋਇਆ ਤਨਾਸਰੀ ਰਾਗ ਅੰਦਰ ਸ਼ੰਤਾਂ ਦੇ ਸਰਲੇਖੇਟ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਾਂ ਦੇ ਪਾਵਨ ਪਵਿੱਤਰ ਅੰਗ 687 ਉੱਪਰ ਸੁਭਾਈ ਮਨ ਹੈ ਸਤਗੁਰ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਘਰ ਆ ਜਾ ਗਾਵੇ ਸੁਣਿਆ ਸਫਲ ਹੋ ਜਾਏ ਅੁੱਲਾ ਚੁੱਕਾਂ ਦੀ ਖਿਮਾ ਕਰਨੀ ਬਿਲਾਓ ਹਤੇ ਜੇ ਵਾਹ ਇਹ ਗੁਰਜੀਕਾ ਖਾਲਸਾ ਵਾਹ ਇਹ ਗੁਰਜੀਕੀ ਹਤੇ